ਜੀ, ਮੈਂ ਸਤਿੰਦਰ ਕੁਮਾਰ, ਪੰਜਾਬ ਸਕੱਤਰ, Social Justice and Women Empowerment Board, ਔਰ ਮੈਂ ਆਪਣੇ ਮੀਡੀਆ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਉਣ ਦੀ ਉਪਰਾਲਾ ਕੀਤਾ। ਔਰ ਮੈਂ ਆਪਣੀ ਸੀਨੀਅਰ ਜੋ ਸਾਡੇ ਅਫਸਰ ਨੇ ਸੰਦੀਪ ਕੁਮਾਰ ਨਾਗਰ ਜੀ, ਪੰਜਾਬ ਚੇਅਰਮੈਨ, ਔਰ ਪ- ਇਸ ਬੋਰਡ ਦੇ ਜੋ ਡਾਇਰੈਕਟਰ ਨੇ ਡਾਕਟਰ ਐਨ ਪੀ ਆਨੰਦ, ਔਰ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਐਡੀ ਵੱਡੀ ਜ਼ਿੰਮੇਵਾਰੀ ਦੇ ਨਾਲ ਨਵਾਜਿਆ। ਔਰ ਮੈਂ ਦੇਖ ਰਿਹਾ ਕਿ ਸਮਾਜ ਦੇ ਬਹੁਤ ਸਾਰੇ ਇੱਦਾਂ ਦੇ ਕੰਮ ਹਨ ਜੋ ਮਤਲਬ ਕਿ ਇੱਦਾਂ ਦੇ ਕੰਮ ਜਿਨ੍ਹਾਂ ਨੂੰ ਦਬਾਇਆ ਜਾਂਦਾ, ਜਿਨ੍ਹਾਂ ਦੀ ਮਤਲਬ ਕਿ ਆਵਾਜ਼ ਉੱਪਰ ਉੱਠਣ ਨਹੀਂ ਦਿੱਤੀ ਜਾਂਦੀ। ਔਰ ਅਸੀਂ ਜਨ ਜਨ ਤੱਕ ਦੱਬੇ ਕੁਚਲੇ ਸਮਾਜ ਦੀ ਔਰ ਆਪਣੇ ਜਨ ਜਨ ਤੱਕ ਹਰ ਇੱਕ ਭੈਣ ਭਰਾ ਦੀ ਆਵਾਜ਼ ਨੂੰ ਇਸ ਬੋਰਡ ਨਾਲ ਜੋੜ ਕੇ ਮਤਲਬ ਕਿ ਉੱਪਰ ਉਠਾਉਣ ਦੀ ਕੋਸ਼ਿਸ਼ ਕਰਦੇ ਹਾਂ, ਚਾਹੇ ਉਹ ਕਿਸੇ ਵੀ ਲੈਵਲ ਦਾ, ਚਾਹੇ ਉਹ ਜ਼ਮੀਨੀ ਪੱਧਰ ਦਾ ਹੈ, ਚਾਹੇ ਉਹ ਲੜਾਈ ਝਗੜੇ ਦਾ ਹੈ, ਚਾਹੇ ਉਹ ਕੋਰਟ ਕਚਹਿਰੀਆਂ ਦਾ ਮਸਲਾ ਹੈ। ਤੁਸੀਂ ਹਰ ਮ- ਮਸਲਾ ਜਿਹੜਾ ਇਸ ਬੋਰਡ ਦੇ ਮਸਲੇ ਮਾਧਿਅਮ ਰਾਹੀਂ ਸਾਡੇ ਤੱਕ ਪਹੁੰਚਾਓ, ਅਸੀਂ ਉਸ ਬ- ਮ- ਮਸਲੇ ਦਾ ਹੱਲ ਕਰਕੇ ਦੇਵਾਂਗੇ। ਔਰ ਇਹ ਤੋਂ ਇਲਾਵਾ ਜਿੱਦਾਂ ਵੇਖੋ ਕਿਸੇ ਦਾ ਕੋਈ ਆਲ ਓਵਰ ਸਾਰੇ ਮਹਿਕਮੇ ਇਸ ਬੋਰਡ ਦੇ ਅੰਦਰ ਆ ਜਾਂਦੇ ਆ, ਜਿੱਦਾਂ ਕਿਸੇ ਨਾਲ ਮਤਲਬ ਕਿਸੇ ਤੇ ਝੂਠਾ ਪਰਚਾ ਕੋਈ ਹੋ ਜਾਂਦਾ ਜਾਂ ਕਿਸੇ ਦੀ ਆਵਾਜ਼ ਨੂੰ ਉੱਠਣ ਨਹੀਂ ਦਿੱਤਾ ਜਾਂਦਾ ਜਾਂ ਕਿਸੇ ਨਾਲ ਕੋਈ ਧੱਕਾ ਕਰਦਾ, ਆਲ ਓਵਰ ਕਿਸੇ ਵੀ ਮਹਿਕਮੇ ਦੀ ਤੁਸੀਂ ਕੰਪਲੇਂਟ ਇਸ ਬੋਰਡ ਰਾਹੀਂ ਸਾਨੂੰ ਦੇ ਸਕਦੇ ਹੋ। ਜਾਂ ਕਿਸੇ ਦਾ ਕੋਰਟ ਕਚਹਿਰੀ ਦਾ ਮਸਲਾ, ਜਿੱਦਾਂ ਕਿਸੇ ਬੱਚੇ ਦਾ ਅ, ਲ- ਲੜਾਈ ਝਗੜੇ ਦਾ, ਡਿਵੋਰਸ ਦਾ ਜਾਂ ਕੁੱਟਮਾਰ ਦਾ ਕੇਸ ਆ, ਇੱਦਾਂ ਦੇ ਕੇਸ ਜਿਹੜੇ ਆ ਉਹ ਕੋਰਟਾਂ ਦੇ ਵਿੱਚ ਦਸ ਦਸ ਸਾਲ ਤੱਕ ਅ, ਲੰਬੇ ਚੱਲਦੇ ਰਹਿੰਦੇ ਆ, ਲੋਕਾਂ ਦੀਆਂ ਬੱਚਿਆਂ ਦੀਆਂ ਉਮਰਾਂ ਨਿਕਲ ਜਾਂਦੀਆਂ ਔਰ ਉਹ ਬੱਚੇ ਜਿਹੜੇ ਆ ਘਰੇ ਬੈਠੇ ਰਹਿੰਦੇ ਆ ਔਰ ਬਾਅਦ 'ਚ ਜਦੋਂ ਕੇਸ ਮੁੱਕਦਾ ਉਹਨਾਂ ਬੱਚਿਆਂ ਦੀਆਂ ਮਤਲਬ ਲਾਈਫਾਂ ਗੁਜ਼ਰ ਜਾਂਦੀਆਂ। ਔਰ ਇਸ ਬੋਰਡ ਦੇ ਮਾਧਿਅਮ ਰਾਹੀਂ ਜੇ ਉਹ ਕੇਸ ਤੁਸੀਂ ਕੋਰਟ ਦਾ ਵੀ ਕੇਸ ਸਾਨੂੰ ਦਿੰਦੇ ਹੋ ਤੇ ਸਾਡਾ ਬੋਰਡ ਉਸ ਮ- ਮਸਲੇ ਨੂੰ ਤਿੰਨ ਤੋਂ ਚਾਰ ਮਹੀਨੇ ਦੇ ਅੰਦਰ ਅੰਦਰ ਕਵਰ ਕਰ ਦਿੰਦਾ, ਕਿਉਂਕਿ ਸਾਨੂੰ ਜਿਹੜੀ ਪਾਵਰ ਹੈ ਡਾਇਰੈਕਟ ਸੁਪਰੀਮ ਕੋਰਟ ਤੋਂ ਅਥਰਾਈਜ਼ ਆ ਔਰ ਉਸ ਮਸਲੇ ਦੇ ਰਾਹੀਂ ਅਸੀਂ ਮ- ਇਹ ਉਸ ਪਾਵਰ ਦੇ ਰਾਹੀਂ ਅਸੀਂ ਇਸ ਮਸਲੇ ਨੂੰ ਤਿੰਨ ਤੋਂ ਚਾਰ ਮਹੀਨੇ ਦੇ ਅੰਦਰ ਅੰਦਰ ਕਵਰ ਕਰ ਦਿੰਦੇ ਹਾਂ। ਔਰ ਇਹ ਤੋਂ ਇਲਾਵਾ ਕਈ ਇਹੋ ਜਿਹੇ ਕੇਸ ਨੇ ਪੋਲੀਟੀਕਲ, ਜਿਹੜੇ ਮਤਲਬ ਕਿ ਲੋਕਾਂ ਨੂੰ ਇੱਥੋਂ ਤੱਕ ਤੰਗ ਪਰੇਸ਼ਾਨ ਕਰ ਦਿੱਤਾ ਜਾਂਦਾ ਕਿ ਲੋਕ ਆਪਣੀ ਆਵਾਜ਼ ਚੁੱਕਣ ਤੋਂ ਵੀ ਡਰਦੇ ਆ। ਔਰ ਮੈਂ ਆਪਣੇ ਭੈਣ ਭਰਾਵਾਂ ਨੂੰ ਜਨ ਜਨ ਤੱਕ ਇਹ ਸੰਦੇਸ਼ ਪਹੁੰਚਾਉਂਦਾ ਕਿ ਸੋਸ਼ਲ ਜਸਟਿਸ ਬੋਰਡ ਦੇ ਮੈਂਬਰ ਬਣੋ ਔਰ ਇਸ ਬੋਰਡ ਦੇ ਨਾਲ ਜੁੜ ਕੇ ਆਪਣੀ ਆਵਾਜ਼ ਨੂੰ ਉੱਪਰ ਚੁੱਕਣ ਦਾ ਉਪਰਾਲਾ ਕਰੋ। ਦੇਖੋ ਜੀ, Social Justice Women Empowerment Board ਦਾ ਮਤਲਬ ਇੱਕ ਘਰੇਲੂ ਨਿਆਂ ਬੋਰਡ। ਸੌ ਚੋਂ ਨੜਿਨਵੇਂ ਪਰਸੈਂਟ ਕੇਸ ਅਸੀਂ ਸਾਹਮਣੇ ਬਿਠਾ ਕੇ ਉਹਨਾਂ ਦਾ ਨਿਪਟਾਰਾ ਕਰ ਦਿੰਦੇ ਹਾਂ। ਔਰ ਜਿਸ ਕੁਛ ਫੈਮਿਲੀ ਇੱਦਾਂ ਦੀ ਹੁੰਦੀ ਜਿਹੜੀਆਂ ਕਹਿੰਦੇ ਕਿ ਅਸੀਂ ਇਸ ਫੈਮਿਲੀ ਤੋਂ ਸੈਟੀਸਫਾਈਡ ਨਹੀਂ ਹੈ, ਠੀਕ ਹੈ ਨਾ, ਸਾਡਾ ਮਤਲਬ ਕਿ ਇਸ ਬੋਰਡ ਦੇ ਮਤਲਬ ਇਹ ਤੁਹਾਡੇ ਰਾਹੀਂ ਮਤਲਬ ਕਿ ਜੋ ਤੁਸੀਂ ਫੈਸਲਾ ਕਰੇ ਉਹ ਸਾਨੂੰ ਮਨਜ਼ੂਰ ਨਹੀਂ ਹੈ, ਫਿਰ ਉਹਨਾਂ ਦਾ ਜਿਹੜਾ ਕੇਸ ਹੈ ਅਸੀਂ ਉਹ ਡਾਇਰੈਕਟ ਸੁਪਰੀਮ ਕੋਰਟ ਦੇ ਰਾਹੀਂ ਮਸਲਾ ਉਹਨਾਂ ਦਾ ਹੱਲ ਕਰਦੇ ਹਾਂ।
ਸਰ, ਕੀ ਇਹਨਾਂ ਪਰਿਵਾਰਾਂ ਨੇ ਤੁਹਾਡੇ ਅੱਗੇ ਰੱਖੀ ਹੈ ਮੰਗ?
ਇਹਨਾਂ ਦਾ ਕੋਈ ਪਰਸਨਲ ਨਿੱਜੀ ਮਸ- ਮਸਲਾ ਹੀ, ਜਿਸ ਮਸਲੇ ਦੇ ਮਾਧਿਅਮ ਰਾਹੀਂ ਮਤਲਬ ਕਿ ਇਹ ਮੇਰੇ ਤੱਕ ਅਪਰੋਚ ਨਹੀਂ ਕਰ ਸਕਦੇ, ਪਰ ਲੇਕਿਨ ਇਹਨਾਂ ਦਾ ਮੈਸੇਜ ਮੇਰੇ ਤੱਕ ਪਹੁੰਚਿਆ ਤੇ ਮੈਂ ਖੁਦ ਇਹਨਾਂ ਦੀ ਆਵਾਜ਼ ਜਿਹੜੀ ਉਹ ਉਹ ਸੁਣਨ ਤੱਕ ਇੱਥੋਂ ਤੱਕ ਪਹੁੰਚਿਆ। ਅੱਜ ਪ੍ਰੇਮ ਨਗਰ ਆਏ ਹਾਂ ਗੁਰਦਾਸਪੁਰ ਦੇ, ਔਰ ਗੁਰਦਾਸਪੁਰ ਆ ਕੇ ਇਹਨਾਂ ਦੀ ਆਵਾਜ਼ ਨੂੰ ਸੁਣਿਆ, ਇਹਨਾਂ ਦੀ ਗੱਲਬਾਤ ਨੂੰ ਸੁਣਿਆ ਔਰ ਇਹਨਾਂ ਦੇ ਮਸਲੇ ਦਾ ਹੱਲ ਆਪਾਂ ਜਿਹੜਾ ਬਹੁਤ ਜਲਦੀ ਕਰ ਦਾਂਗੇ।